ਸਤਿ ਸ਼੍ਰੀ ਅਕਾਲ ਜੀ, ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿ ਬਾਰਿਸ਼ ਕਰਕੇ ਕਿਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਅ, ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਪਹਾੜੀ ਇਲਾਕਿਆਂ ਦੇ ਵਿੱਚ ਕਿਸ ਤਰੀਕੇ ਦਾ ਬਣਿਆ ਹੋਇਆ। ਇੱਥੋਂ ਤੱਕ ਕਿ ਲੋਕਾਂ ਨੂੰ ਰੈਸਕਿਊ ਵੀ ਕੀਤਾ ਜਾ ਰਿਹਾ ਹੈ। ਕੇਦਾਰਨਾਥ ਦੇ ਵਿੱਚ ਆਈ ਬਾੜ੍ਹ ਦੇ ਕਰਕੇ ਲੋਕਾਂ ਨੂੰ ਰੈਸਕਿਊ ਕਰਨ ਦੇ ਵਾਸਤੇ ਐਨਡੀਆਰਐਫ ਦੀਆਂ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੇ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਨੇ। ਹੈਲੀਕਾਪਟਰ ਦੇ ਜ਼ਰੀਏ ਫਸੇ ਹੋਏ ਲੋਕਾਂ ਨੂੰ ਕੱਢਿਆ ਜਾ ਰਿਹਾ। ਉੱਥੇ ਹੀ ਹੁਣ ਇੱਕ ਟੈਂਪਰੇਰੀ ਉਹਨਾਂ ਦੇ ਵੱਲੋਂ ਜਿਹੜਾ ਕਿ ਰਸਤਾ ਬਣਾਇਆ ਗਿਆ ਇੱਕ, ਜਿਸ ਦੇ ਜ਼ਰੀਏ ਲੋਕਾਂ ਨੂੰ ਜਿਹੜਾ ਕਿ ਉੱਥੋਂ ਰੈਸਕਿਊ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਜਿਹੜਾ ਕਿ ਟੈਂਪਰੇਰੀ ਪੁਲ ਜਿਹਾ ਬਣਾਇਆ ਜਾਂਦਾ, ਉਸ ਦੇ ਉੱਪਰ ਦੀ ਇੱਕ ਇੱਕ ਅ, ਵਿਅਕਤੀ ਜਿਹੜਾ ਕਿ ਆਉਂਦਾ, ਉਸ ਨੂੰ ਰੈਸਕਿਊ ਕੀਤਾ ਜਾ ਰਿਹਾ, ਕਿਉਂਕਿ ਇਹ ਲੋਕ ਕੇਦਾਰਨਾਥ ਗਏ ਹੋਏ ਸੀ ਅਤੇ ਉੱਥੇ ਮੀਂਹ ਦੇ ਕਰਕੇ ਜਿਹੜੇ ਕਿ ਪਹਾੜ ਖਿਸਕ ਗਏ, ਸਾਰੇ ਰਸਤੇ ਬਲੌਕ ਹੋ ਗਏ, ਜਿਸ ਦੇ ਚੱਲਦੇ ਹੁਣ ਇਹਨਾਂ ਫਸੇ ਹੋਏ ਲੋਕਾਂ ਨੂੰ ਟੀਮਾਂ ਦੇ ਵੱਲੋਂ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਇਹ ਫਸੇ ਹੋਏ ਲੋਕ ਨੇ ਜਿਨ੍ਹਾਂ ਨੂੰ ਇੱਕ ਇੱਕ ਕਰਕੇ ਟੀਮਾਂ ਦੇ ਵੱਲੋਂ ਜਿਹੜਾ ਕਿ ਸਹੀ ਸਲਾਮਤ ਬਾਹਰ ਕੱਢਿਆ ਜਾ ਰਿਹਾ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਣ ਜਾ ਰਿਹਾ ਜਿਸ ਦੇ ਵਿੱਚ ਜਿਹੜੇ ਕਿ ਇੱਕ ਜਿਹੜੀ ਗਾਂ ਆ, ਜਾਨਵਰਾਂ ਦਾ ਵੀ ਕਿਉਂਕਿ ਬਹੁਤ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਾਨਵਰ ਨੇ ਉਹ ਪਹਾੜਾਂ ਦੇ ਨੀਚੇ ਦਬ ਕੇ ਵੀ ਮਰ ਚੁੱਕੇ ਨੇ, ਕੋਈ ਪਾਣੀ ਦੇ ਵਹਾਅ ਦੇ ਵਿੱਚ ਅ, ਰੁੜ ਚੁੱਕੇ ਨੇ। ਤਾਂ ਆਹ ਜਿਹੜੀ ਗਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਅ, ਪਿਛਲੇ ਪੰਜ ਛੇ ਦਿਨਾਂ ਤੋਂ ਭੁੱਖੀ ਪਿਆਸੀ ਜਿਹੜੀ ਕਿ ਅ, ਉੱਥੇ ਬੈਠੀ ਸੀ, ਉਸ ਨੂੰ ਰੈਸਕਿਊ ਟੀਮਾਂ ਦੇ ਵੱਲੋਂ ਕੀਤਾ ਗਿਆ। ਬਹੁਤ ਵਧੀਆ ਕੰਮ ਕੀਤਾ ਹੈ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ, ਜਿਨ੍ਹਾਂ ਨੇ ਕਿ ਇੱਕ ਬੇਜ਼ੁਬਾਨ ਜਾਨਵਰ ਨੂੰ ਵੀ ਉਸੇ ਤਰੀਕੇ ਦੇ ਨਾਲ ਰੈਸਕਿਊ ਕੀਤਾ ਜਿਸ ਤਰੀਕੇ ਦੇ ਨਾਲ ਇਨਸਾਨਾਂ ਨੂੰ ਬਚਾਉਣ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ, ਇਨਸਾਨਾਂ ਨੂੰ ਬਾਹਰ ਕੱਢਿਆ ਜਾ ਰਿਹਾ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਉਸੇ ਤਰੀਕੇ ਦੇ ਨਾਲ ਇਸ ਬੇਜ਼ੁਬਾਨ ਜਾਨਵਰ ਨੂੰ ਵੀ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਰੈਸਕਿਊ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਹ ਜਿਹੜੀ ਗਾਂ ਆ ਪਿਛਲੇ ਚਾਰ ਪੰਜ ਦਿਨਾਂ ਤੋਂ ਅ, ਫਸੀ ਹੋਈ ਆ, ਭੁੱਖੀ ਤੇ ਪਿਆਸੀ ਵੀ ਆ, ਤਾਂ ਇਸ ਨੂੰ ਬਹੁਤ ਹੀ ਠੀਕ ਤਰੀਕੇ ਦੇ ਨਾਲ ਇੱਕ ਝੂਲਾ ਪਾ ਕੇ, ਰੱਸੇ ਰੁੱਸਿਆਂ ਪਾ ਕੇ ਅ, ਟੀਮਾਂ ਦੇ ਵੱਲੋਂ ਇਸ ਅ, ਗਾਂ ਨੂੰ, ਇਸ ਬੇਜ਼ੁਬਾਨ ਜਾਨਵਰ ਨੂੰ ਵੀ ਰੈਸਕਿਊ ਕੀਤਾ ਗਿਆ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਜਿਹੜੇ ਕਿ ਅ, ਖਰਾਬ ਹੋ ਚੁੱਕੇ ਨੇ ਪਹਾੜੀ ਇਲਾਕਿਆਂ ਦੇ ਵਿੱਚ। ਕੇਦਾਰਨਾਥ, ਬਦਰੀਨਾਥ ਦੇ ਵਿੱਚ ਲਗਾਤਾਰ ਪਹਾੜ ਇੰਨੀ ਵੱਡੀ ਦੇ ਵਿੱਚ ਖਿਸਕੇ ਨੇ, ਪਹਾੜ ਟੁੱਟ ਗਏ ਨੇ, ਜਿਹਦੇ ਚੱਲਦੇ ਲੋਕਾਂ ਦੇ ਜਿਹੜੇ ਕਿ ਅ, ਸਾਧਨ ਸੀ ਉਹ ਵੀ ਉੱਥੇ ਰੁਕ ਚੁੱਕੇ ਨੇ, ਕਿਉਂਕਿ ਰਸਤੇ ਸਾਰੇ ਬਲੌਕ ਹੋ ਗਏ ਨੇ, ਨਿਕਲਣ ਦਾ ਕੋਈ ਵੀ ਰਾਹ ਨਹੀਂ ਸੀ, ਜਿਸ ਦੇ ਮੱਦੇਨਜ਼ਰ ਹੁਣ ਜਿਹੜੇ ਫਸੇ ਹੋਏ ਲੋਕ ਨੇ ਟੀਮਾਂ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ। ਹਰ ਇੱਕ ਤਰ੍ਹਾਂ ਦੇ ਤਰੀਕੇ ਅਪਣਾਏ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਕਿ ਬਾਹਰ ਕੱਢਿਆ ਜਾਵੇ। ਉਹਨਾਂ ਦੇ ਵੱਲੋਂ ਟੈਂਪਰੇਰੀ ਜਿਹੜੇ ਕਿ ਬੰਨ੍ਹ ਬਣਾਏ ਜਾ ਰਹੇ ਨੇ, ਟੈਂਪਰੇਰੀ ਉਹਨਾਂ ਦੇ ਵੱਲੋਂ ਰਸਤੇ ਬਣਾ ਕੇ ਲੋਕਾਂ ਨੂੰ ਜਿਹੜਾ ਕਿ ਅ, ਕੱਢਣ ਦੀ ਕੋਸ਼ਿਸ਼ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਹੀ ਲੋਕਾਂ ਨੂੰ ਕਹਿ ਰਿਹਾ ਕਿ ਜਦੋਂ ਤੱਕ ਨਵੀਂ ਐਡਵਾਈਜ਼ਰੀ ਜਾਰੀ ਨਹੀਂ ਹੁੰਦੀ ਉਦੋਂ ਤੱਕ ਲੋਕ ਬਦਰੀਨਾਥ ਤੇ ਕੇਦਾਰਨਾਥ ਨਾ ਆਉਣ। ਹਾਲਾਤ ਬੇਕਾਬੂ ਹੋ ਚੁੱਕੇ ਨੇ, ਫਸੇ ਹੋਏ ਲੋਕਾਂ ਨੂੰ ਕੱਢਣਾ ਬਹੁਤ ਮੁਸ਼ਕਲ ਹੋ ਰਿਹਾ, ਕੋਈ ਹੋਰ ਆ ਕੇ ਇੱਥੇ ਜਿਹੜਾ ਕਿ ਫਸ ਨਾ ਜਾਵੇ। ਇਸ ਦੇ ਚੱਲਦੇ ਕੇਦਾਰਨਾਥ ਤੇ ਬਦਰੀਨਾਥ ਨਾ ਆਉਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਅਲਰਟ ਜਿਹੜਾ ਕਿ ਲਗਾਤਾਰ ਜਾਰੀ ਕੀਤਾ ਗਿਆ। Bureau report, Chankata news.